ਮਕਰ ਸੰਕ੍ਰਾਂਤੀ ਦੇ ਸ਼ੁਭ ਦਿਹਾੜੇ ਤੇ ਸ਼੍ਰੀ ਹਰੀ ਮੰਦਿਰ ਗੋਪਾਲ ਨਗਰ ਮਜੀਠਾ ਰੋਡ ਵਿਖੇ ਸ਼੍ਰੀ ਹਰੀ ਮੰਦਿਰ ਜੰਜਕਰ ਸੁਸਾਇਟੀ ਵੱਲੋਂ ਲੰਗਰ ਸੇਵਾ ਕੀਤੀ ਗਈ। ਸੁਸਾਇਟੀ ਦੇ ਚੇਅਰਮੈਨ ਚਰਨਜੀਤ ਦੇਵਗਨ ਅਤੇ ਸੁਰਿੰਦਰ ਮਹਾਜਨ ਨੇ ਸਾਰੀ ਸੰਗਤ ਨੂੰ ਇਸ ਸ਼ੁਭ ਦਿਹਾੜੇ ਦੀ ਵਧਾਈ ਦਿੱਤੀ ਅਤੇ ਦੱਸਿਆ ਕਿ ਇਹ ਸਾਰੀ ਸੇਵਾ ਸੰਗਤ ਦੇ ਸਹਿਯੋਗ ਨਾਲ ਕੀਤੀ ਜਾਂਦੀ ਹੈ। ਇਸ ਮੌਕੇ ਹੈਪੀ ਅਰੋੜਾ, ਮਦਨ ਮਹਾਜਨ, ਦੁਸ਼ਯੰਤ ਠਾਕੁਰ, ਜੋਗਿੰਦਰਪਾਲ, ਸਤਪਾਲ ਠਾਕੁਰ, ਪੰਡਿਤ ਮਹਾਬੀਰ ਪ੍ਰਸਾਦ ਅਤੇ ਸੰਜੀਵ ਕੁਮਾਰ ਸਣੇ ਸਾਰੇ ਮੈਂਬਰਾਂ ਨੇ ਸੇਵਾ ਕੀਤੀ।
ਸਾਰਿਆਂ ਨੂੰ ਅੱਜ ਪਹਿਲੇ ਤੇ ਸੰਗਰਾਂਦ ਦੀ ਬਹੁਤ ਬਹੁਤ ਵਧਾਈਆਂ ਹੋਣ। ਅੱਜ ਬਹੁਤ ਸ਼ੁਭ ਦਿਨ ਹੈ ਤੇ ਅੱਜ ਮੰਦਰ ਕਮੇਟੀ ਵੱਲੋਂ, ਹਰੀ ਮੰਦਰ ਮੰਦਰ ਵੱਲੋਂ ਅੱਜ ਪੂੜੀ ਤੇ ਲੌਂਜੀ ਦਾ ਸਾਰਾ ਦਿਨ ਪ੍ਰਸ਼ਾਦ ਜਿਹੜਾ ਵਾ ਲੰਗਰ ਵਰਤਿਆ ਜਾਏਗਾ। ਤੇ ਸਵੇਰੇ ਦੁੱਧ ਤੇ ਕੌਫੀ ਦਾ ਤੇ ਬ੍ਰੈਡ ਦਾ ਜਿਹੜਾ ਸੀ ਉਹ ਸਵੇਰੇ ਤੜਕੇ ਲੰਗਰ ਲਗਾਇਆ ਗਿਆ ਸੀ।
ਅੱਜ ਹਰੀ ਮੰਦਰ ਜੰਜਕਾ ਸੁਸਾਇਟੀ ਵੱਲੋਂ ਜਿਹੜਾ ਵਾ ਅਸੀਂ ਹਰ ਸਾਲ ਜਿਹੜਾ ਮਨਾਉਂਦੇ ਹਾਂ, ਮਕਰ ਸੰਕ੍ਰਾਂਤੀ ਜਿਹੜਾ ਮਨਾਉਂਦੇ ਹਾਂ। ਅੱਜ ਸੰਗਰਾਂਦ ਦਾ ਲੌਂਜੀ ਤੇ ਪੂਰੀ ਦਾ ਜਿਹੜਾ ਵਾ ਬਾਹਰ ਲੰਗਰ ਜਿਹੜਾ ਅਸੀਂ ਲਗਾਉਣ ਲੱਗੇ ਹਾਂ। ਇਹ ਜਿੰਨਾ ਵੀ ਮੰਦਰ ਕਮੇਟੀ ਤੇ ਸਾਰਾ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਹੀ ਕੰਮ ਚੱਲਦਾ ਪਿਆ ਤੇ ਪਰਮਾਤਮਾ ਇੱਦਾਂ ਹੀ ਕੰਮ ਚਲਾਉਂਦਾ ਰਹੇ।